ਬਈ ਜੋ ਕੁਛ ਇੱਥੇ ਚੱਲ ਰਿਹਾ ਹੈ, ਕੀ ਤੁਸੀਂ ਉਹਦੇ ਨਾਲ ਸਹਿਮਤ ਹੋ? ਇੱਕ ਕਲਾਕਾਰ ਆ ਉਹ। ਕਲਾ ਉਹ ਹੁੰਦੀ ਆ ਜਿਹੜੀ ਲੋਕਾਂ ਵਾਸਤੇ ਹੋਵੇ। ਉਹਨਾਂ ਦੀ ਕਲਾ ਹੁਣ ਜਾ ਕਿੱਧਰ ਨੂੰ ਰਹੀ ਆ ਇਹਨਾਂ ਕਲਾਕਾਰਾਂ ਦੀ? ਜਾਣੀ ਉਹ ਸਾਰੇ ਹਾਕਮਾਂ ਦੇ ਹੱਕ 'ਚ ਖੜੇ ਨਾ, ਉਹਨੂੰ ਅਸੀਂ ਕਲਾ ਹੀ ਨਹੀਂ ਕਹਿ ਸਕਦੇ। ਲੋਕਾਂ ਨੂੰ ਕਿੰਨਾ ਭਰਮਾਇਆ। ਅਸੀਂ ਉਹਨੂੰ ਦੱਸਣਾ ਸੀ ਇਹ ਗੱਲ ਵੀ ਆਹ ਜਿਹੜਾ ਸਾਡੇ ਸੈਲੋ ਵਾਲਾ ਹੁਣ ਆਹ ਮੰਡੀਆਂ ਖਤਮ ਕਰੀਆਂ, ਇਹ ਠੀਕ ਹੈ? ਸਾਡੇ ਮਜ਼ਦੂਰਾਂ ਦਾ ਉਜਾੜਾ ਕਰਤਾ, ਟਰੱਕਾਂ ਵਾਲਿਆਂ ਦਾ ਉਜਾੜਾ ਕਰਤਾ। ਉੱਥੇ ਕੋਈ ਵੀ ਜਾਣੀ ਸਾਰਾ ਦਾ ਸਾਰਾ ਰੁਜ਼ਗਾਰ ਖੁੱਸਦਾ, ਇੱਕੋ ਹੀ ਬੰਦਾ ਉੱਥੇ ਕੰਮ ਕਰੀ ਜਾਂਦਾ ਸੈਲੋ 'ਚ। ਅਸੀਂ ਉਹ ਰੁਜ਼ਗਾਰ ਨੂੰ ਬਚਾਉਣ ਖਾਤਰ ਤੁਰੇ ਹੋਏ ਆ, ਕਿਉਂਕਿ ਇਸ ਤੋਂ ਬਾਅਦ ਸਾਡਾ ਭੁੱਖ ਨਾਲ ਹੀ ਟੱਕਰਾ ਹੋਊ, ਤਾਂ ਸਾਡਾ ਕੋਈ ਗੁਜ਼ਾਰਾ ਨਹੀਂ ਬਣ ਸਕਦਾ। ਅਸੀਂ ਇਸ ਕਰਕੇ ਉਹਨਾਂ ਨੂੰ ਸਵਾਲ ਕਰਨੇ ਨਾ, ਕੋਈ ਉਹਨਾਂ ਦੇ ਕੁਝ ਨਹੀਂ ਕਰਨਾ, ਨਾ ਅਸੀਂ ਰੋੜਾ ਮਾਰਨਾ, ਨਾ ਕੋਈ ਗਾਲ ਦੇਣੀ ਆ, ਨਾ ਮਾੜਾ ਸ਼ਬਦ ਬੋਲਣਾ। ਅਸੀਂ ਸਿਰਫ ਸਵਾਲ ਪੁੱਛਣੇ ਨੇ ਉਹਨਾਂ ਤੋਂ। ਇਹ ਸਵਾਲ ਵੀ ਨਹੀਂ ਸਾਨੂੰ ਪੁੱਛਣ ਦਿੰਦਾ ਇੱਥੋਂ ਦਾ ਪ੍ਰਸ਼ਾਸਨ ਆ ਜਿਹੜਾ।
ਸਾਨੂੰ ਰੋਣ ਨਹੀਂ ਦਿੰਦੇ। ਅਸੀਂ ਰੋਣ ਵਾਸਤੇ ਆਏ ਸੀ। 750 ਦੀ ਕਾਤਲ ਹੈ, ਇੱਕ ਨੌਜਵਾਨ ਸ਼ੁਭਕਰਨ ਦੀ ਕਾਤਲ ਹੈ। ਅਸੀਂ ਉਹਨਾਂ ਦੇ ਬੈਨ ਪਾਉਣੇ ਸੀ ਵੀ ਅਸੀਂ ਰੋਂਦੇ ਆ, ਅਸੀਂ ਕਿਉਂ ਲੜਦੇ ਆ। ਅਸੀਂ ਸੜਕਾਂ ਤੇ, ਸਾਡਾ ਸ਼ੌਂਕ ਨਹੀਂ ਹੈਗਾ। ਅਸੀਂ ਸੜਕਾਂ ਤੇ ਆਪਦੀਆਂ ਮੰਗਾਂ ਮਨਾਉਣ ਵਾਸਤੇ, ਆਪਦਾ ਕਿੱਤਾ ਬਚਾਉਣ ਵਾਸਤੇ, ਆਪਦੀ ਖੇਤੀ ਬਚਾਉਣ ਵਾਸਤੇ, MSP ਬਚਾਉਣ ਵਾਸਤੇ। ਅੱਜ ਖੇਤੀ ਘਾਟੇ ਦਾ ਧੰਦਾ ਕਿਵੇਂ ਇੱਥੋਂ ਦੀ ਸਰਕਾਰ ਰੌਲਾ ਪਾ ਰਹੀ ਹੈ। ਬੇਰੁਜ਼ਗਾਰੀ ਦੀ ਭੰਨੀ ਹੋਈ ਨੌਜਵਾਨੀ ਵਿਦੇਸ਼ਾਂ ਦੀ ਧਰਤੀ ਵੱਲ ਰੁੱਖ ਕੀਤਾ ਹੋਇਆ ਹੈ। ਜਿਹਨੂੰ ਪੰਜ ਦਰਿਆਵਾਂ ਦੀ ਧਰਤੀ ਕਿਹਾ, ਜਿਹਨੂੰ ਸੋਨੇ ਦੀ ਚਿੜੀ ਕਿਹਾ, ਰੰਗਲਾ ਪੰਜਾਬ ਕਿਹਾ, ਅੱਜ ਸਾਡੇ ਨੌਜਵਾਨਾਂ ਦਾ ਇਹਦੇ ਤੋਂ ਮੋਹ ਭੰਗ ਕਿਉਂ ਹੋ ਗਿਆ? ਕਿਉਂਕਿ ਕੁੱਲ ਅਦਾਰਾ ਜਿਹੜਾ ਉਹ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਹੈ। ਤਾਂ ਕਰਕੇ ਅਸੀਂ ਆਪਦਾ ਪ੍ਰਦਰਸ਼ਨ ਕਰਨ ਆਏ ਆ, ਇੱਥੇ ਰੋਸ ਕਰਨ ਆਏ ਆ।
ਅੱਜ ਇੱਥੇ ਜਿਹੜਾ ਹੈਗਾ ਇਸ ਪ੍ਰੋਗਰਾਮ ਦੇ ਵਿੱਚ ਜਿਹੜੀ ਲਾਅ ਐਂਡ ਆਰਡਰ ਸਿਚੁਏਸ਼ਨ ਨੂੰ ਦੇਖਦੇ ਹੋਏ ਸਾਡੇ ਵੱਲੋਂ ਫੋਰਸ ਡਿਪਲੋਏ ਕੀਤੀ ਗਈ ਹੈ। ਜਿਹੜੇ ਪ੍ਰੋਟੈਸਟ ਹੈਗੀ ਹੈ, ਪੀਸਫੁਲ ਪ੍ਰੋਟੈਸਟ ਹਰੇਕ ਦਾ ਹੱਕ ਹੈਗਾ, ਬਟ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਸਾਡੇ ਵੱਲੋਂ ਫੋਰਸ ਡਿਪਲੋਇਮੈਂਟ ਕੀਤੀ ਗਈ।
Subscribe to One India channel and never miss an update.